ਕਿ ਅਸੀਂ ਦੇਖੋ ਹੋਰ ਜਥੇਬੰਦੀਆਂ 'ਚ ਤਾਂ ਅਸੀਂ ਨਹੀਂ ਹੈਗੇ ਬਈ ਸਪੀਕਰਾਂ 'ਚ ਅਸੀਂ ਬੋਲੀਏ ਤੇ ਕਹੀਏ ਲੋਕਾਂ ਨੂੰ ਬਈ ਜਿਹੜੇ ਤੁਹਾਡੇ ਕੱਪੜੇ ਫਾਲਤੂ ਪਏ ਆ ਉਹ ਦੇ ਦਿਓ, ਹੋਰ ਸਾਨੂੰ ਦੇ ਦਿਓ, ਅਸੀਂ ਇਕੱਠੇ ਕਰਕੇ ਤੇ ਮੁੜ ਕੇ ਉਹਨਾਂ ਨੂੰ ਅਸੀਂ ਵੰਡ ਕੇ ਆ ਜਾਈਏ। ਇਹ ਕੰਮ ਤਾਂ ਦੇਖੋ ਸਰਕਾਰ ਦੀ ਡਿਊਟੀ ਬਣਦੀ ਹੈ, ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ। ਅਸੀਂ ਟੈਕਸ ਦਿੰਦੇ ਹਾਂ, ਹਰ ਚੀਜ਼ ਤੇ ਟੈਕਸ ਦਿੰਦੇ ਹਾਂ ਤੇ ਸਾਡਾ 40% ਪਾਪੂਲੇਸ਼ਨ ਸਾਡੀ ਦਲਿਤ ਭਾਈਚਾਰੇ ਦੀ ਪੰਜਾਬ 'ਚ, ਤੇ ਬਜਟ ਦੇ ਵਿੱਚ 40% ਹਿੱਸਾ ਸਾਡਾ ਬਣਦਾ ਹੈ ਤੇ ਉਸ ਹਿੱਸੇ ਦੇ ਮੁਤਾਬਕ ਵੀ ਜੇ ਅਸੀਂ ਮੰਗੀਏ ਤਾਂ ਘੱਟੋ ਘੱਟ 10-10 ਲੱਖ ਰੁਪਏ ਦਾ ਮੁਆਵਜ਼ਾ ਦਾਨ ਸਿੰਘ ਵਾਲੇ ਪਿੰਡ ਦੇ ਪੀੜਤ ਪਰਿਵਾਰਾਂ ਨੂੰ ਮਿਲਣਾ ਚਾਹੀਦਾ ਹੈ। ਇਹ
ਮਿਹਨਤੀ ਲੋਕਾਂ ਦਾ ਏਕਾ ਜਿੰਦਾਬਾਦ, ਸੰਘਰਸ਼ ਕਮੇਟੀ ਜਿੰਦਾਬਾਦ, ਲੜਦੇ ਲੋਕ ਜਿੰਦਾਬਾਦ। ਦਾਨ ਸਿੰਘ ਵਾਲੇ ਦੇ ਉਜੜੇ ਮਜ਼ਦੂਰਾਂ ਨੂੰ ਵਸਾ ਕੇ ਰਵਾਂਗੇ, 10-10 ਲੱਖ ਰੁਪਈਆ ਮੁਆਵਜ਼ਾ ਲੈ ਕੇ ਰਵਾਂਗੇ। ਅਸਲੀ ਦੋਸ਼ੀਆਂ ਨੂੰ ਜਿਹੜੇ ਪਿੱਛੇ ਲੁਕੇ ਆ, ਨੰਗੇ ਕਰਕੇ ਸਾਂਗੇ। ਮਿਹਨਤੀ।
ਗਹਿਰੀ ਸਾਹਿਬ, ਜਿਵੇਂ ਦਾਨ ਸਿੰਘ ਵਾਲੇ ਦੀ ਘਟਨਾ ਦੀ ਪਿਛਲੇ ਦਿਨ ਹੀ ਘਰ ਸਾੜੇ ਗਏ ਸੀ, ਉਸ ਮੁੱਦੇ ਨੂੰ ਲੈ ਕੇ ਜਿਵੇਂ ਅੱਜ ਇਕੱਠ ਕੀਤਾ ਗਿਆ, ਕੀ ਕੀ ਮੰਗ ਹੋਈ ਹੈ ਉਹਦੇ ਵਿੱਚ ਜਾਂ ਕੀ ਗੱਲਬਾਤ ਹੋਈ ਹੈ?
ਦੇਖੋ, ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ, ਜਨਰਲ ਸਕੱਤਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਤੇ ਡੋਮਾ ਪਰਿਸੰਘ। ਦਾਨ ਸਿੰਘ ਵਾਲੇ ਦੀ ਜਿਹੜੀ ਘਟਨਾ ਹੈ ਉਹ ਅਤੀ ਨਿੰਦਣਯੋਗ ਘਟਨਾ ਹੈ। ਜਿੰਨੀ ਨਿੰਦਾ ਕੀਤੀ ਜਾਵੇ ਉਨੀ ਉਹ ਥੋੜ੍ਹੀ ਹੈ। ਮੈਂ ਖੁਦ ਉਸ ਪਿੰਡ ਆਪਣੀ ਟੀਮ ਦੇ ਸਮੇਤ ਗਿਆ ਸੀ। ਉਸ ਟੀਮ ਦੇ ਸਮੇਤ ਜਾ ਕੇ ਉੱਥੇ ਬਹਿ ਕੇ ਮੈਂ ਡਿਪਟੀ ਕਮਿਸ਼ਨਰ ਬਠਿੰਡਾ ਦੇ ਨਾਲ ਫੋਨ ਤੇ ਗੱਲ ਕੀਤੀ। ਮੈਂ ਡਿਪਟੀ ਕਮਿਸ਼ਨਰ ਬਠਿੰਡਾ ਨੂੰ ਕਿਹਾ ਕਿ ਇਹਨਾਂ ਦੇ ਜਿਹੜੇ ਘਰ ਹੈਗੇ ਆ ਅੱਗ ਲਾ ਕੇ ਸਾੜੇ ਗਏ ਆ, ਛੱਤਾਂ ਉੱਡ ਗਈਆਂ, ਲੋਕਾਂ ਦਾ ਘੱਟੋ ਘੱਟ 8-10 ਲੱਖ ਦਾ ਨੁਕਸਾਨ ਹੋ ਗਿਆ, ਪਸ਼ੂਆਂ ਤੱਕ ਚੋਰੀ ਹੋ ਗਏ, ਸਿਲੰਡਰ ਤੱਕ ਚੋਰੀ ਹੋ ਗਏ, ਘਰ ਦਾ ਸਮਾਨ ਤੱਕ ਉਹ ਜਿਹੜੇ ਗੁੰਡਾ ਅਨਸਰ ਸੀ ਉਹ ਚੱਕ ਕੇ ਲੈ ਗਏ। ਮੈਂ ਸਾਰੀ ਗੱਲ ਜਦੋਂ ਕੀਤੀ ਤੇ ਮੈਂ ਉਹਨਾਂ ਨੂੰ ਡੀ ਸਾਹਿਬ ਨੂੰ ਕਿਹਾ ਵੀ ਤੁਸੀਂ ਰੈੱਡ ਕਰਾਸ ਵੱਲੋਂ ਫਿਲਹਾਲ ਇਹਨਾਂ ਨੂੰ ਰੈੱਡ ਕਰਾਸ ਇਸ ਕਰਕੇ ਬਣਿਆ ਹੁੰਦਾ ਹੈ ਕਿ ਜੇ ਇੱਦਾਂ ਦੀ ਘਟਨਾ ਵਾਪਰਦੀ ਹੈ ਤੇ ਰੈੱਡ ਕਰਾਸ ਡਿਪਾਰਟਮੈਂਟ ਜਾ ਕੇ ਉਹਨਾਂ ਦੀ ਮਦਦ ਕਰਦਾ ਹੈ, ਤੇ ਇਹਨਾਂ ਦੀ ਤੁਸੀਂ ਹਾਲੇ ਤੱਕ ਮਦਦ ਨਹੀਂ ਕੀਤੀ, ਸਿਵਲ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਨਹੀਂ ਆਇਆ, ਤੇ ਇੱਥੇ ਪੁਲਿਸ ਦਾ ਫਲੈਗ ਮਾਰਚ ਵੀ ਕਰੋ ਤਾਂ ਜੋ ਮਾੜੇ ਅਨਸਰਾਂ ਨੂੰ ਜਿਹੜਾ ਹੈਗਾ ਡਰ ਪੈਦਾ ਹੋਵੇ। ਮੈਂ ਉੱਥੇ ਬਹਿ ਕੇ ਗੱਲ ਕੀਤੀ ਤੇ ਡੀਸੀ ਸਾਹਿਬ ਨੇ ਕਿਹਾ ਡਨ ਕੀਤਾ, ਤੇ ਦੂਜੇ ਦਿਨ ਐਸਡੀਐਮ ਤੇ ਰੈੱਡ ਕਰਾਸ ਸੈਕਟਰੀ ਉੱਥੇ ਪਹੁੰਚ ਗਏ। ਜਿਹੜਾ ਘਰ ਦਾ ਰਾਸ਼ਨ ਸੀ ਜਾਂ ਕੁਝ ਵੀ ਲੋੜਵੰਦ ਚੀਜ਼ ਸੀ ਉਹਨਾਂ ਨੇ ਰੈੱਡ ਕਰਾਸ ਵੱਲੋਂ ਉਹਨਾਂ ਨੂੰ ਮੁਹੱਈਆ ਕਰਾਇਆ ਤੇ ਦੂਜੇ ਦਿਨ 50-50 ਹਜ਼ਾਰ ਰੁਪਏ ਦੇ ਚੈੱਕ ਵੀ ਉਹਨਾਂ ਨੂੰ ਦਿੱਤੇ। ਅਸੀਂ ਫਿਰ ਇੱਥੇ ਇੱਕ ਮੀਟਿੰਗ ਕੀਤੀ, ਆਪਾਂ ਇਕੱਠ ਕੀਤਾ ਸਰਕਟ ਹਾਊਸ ਦੇ ਵਿੱਚ, 200-250 ਬੰਦਾ ਇਕੱਠਾ ਹੋਇਆ। ਮੀਟਿੰਗ ਕਰਕੇ ਅਸੀਂ ਤੈਅ ਕੀਤਾ ਤੇ ਡਿਪਟੀ ਕਮਿਸ਼ਨਰ ਨਾਲ ਗੱਲ ਕੀਤੀ। ਡੀ ਸਾਹਿਬ ਨੇ ਕਿਹਾ ਕਿ ਠੀਕ ਆ, ਤੁਸੀਂ ਮੇਰੇ ਕੋਲ ਆਓ। ਅਸੀਂ ਉਹਨਾਂ ਨੂੰ ਡੀ ਸਾਹਿਬ ਨੂੰ ਮਿਲੇ ਜਾ ਕੇ, ਡੀ ਸਾਹਿਬ ਨਾਲ ਮੀਟਿੰਗ ਕੀਤੀ, ਐਸਐਸਪੀ ਨਾਲ ਮੀਟਿੰਗ ਕੀਤੀ ਤੇ ਫਿਰ ਡਿਪਟੀ ਕਮਿਸ਼ਨਰ ਨੇ ਸੀਐਮ ਸਾਹਿਬ ਨਾਲ ਗੱਲ ਕਰਕੇ ਲੱਖ ਲੱਖ ਰੁਪਈਆ ਹੋਰ ਉਹਨਾਂ ਨੂੰ ਮਨਜ਼ੂਰ ਕਰਾਇਆ ਕਿ ਲੱਖ ਲੱਖ ਰੁਪਈਆ ਦੂਜੇ ਦਿਨ ਤੀਜੇ ਦਿਨ ਬੁਲਾ ਕੇ ਲੱਖ ਲੱਖ ਰੁਪਏ ਦੇ ਚੈੱਕ ਜਿਹੜੇ ਆ ਉਹਨਾਂ ਨੂੰ ਡੀਸੀ ਸਾਹਿਬ ਨੇ ਆਪਦੇ ਦਫ਼ਤਰ ਬੁਲਾ ਕੇ ਦੇ ਤੇ। ਅਸੀਂ ਫਿਰ ਕਿਹਾ ਉਹਨਾਂ ਨੂੰ ਕਿ ਡੀਸੀ ਸਾਹਿਬ ਦੇਖੋ, ਇਹ ਇਹਨਾਂ ਦਾ ਮੁਆਵਜ਼ਾ ਪੂਰਾ ਨਹੀਂ ਹੁੰਦਾ ਇਸ ਗੱਲ ਨਾਲ। ਡਿਪਟੀ ਕਮਿਸ਼ਨਰ ਬਠਿੰਡਾ ਨੇ ਕਿਹਾ, ਅਹਿਮਦ ਪਰੇ ਜੀ ਜਿਹੜੇ ਡੀਸੀ ਨੇ, ਉਹਨਾਂ ਨੇ ਕਿਹਾ ਵੀ ਦੇਖੋ, ਜੇ ਫਿਰ ਵੀ ਤੁਹਾਨੂੰ ਲੱਗਦਾ ਹੈ ਤੇ ਮੈਂ ਇਹ ਸਾਰਾ ਕੇਸ ਬਣਾ ਕੇ ਫਿਰ ਇਹ ਤਾਂ ਮੈਂ ਜਿਹੜੀ ਹੈ ਮਨਜ਼ੂਰੀ ਲਈ ਹੈ ਜਾਂ ਜਿਵੇਂ ਵੀ ਕੀਤਾ, ਟੈਲੀਫੋਨ ਤੇ ਲਈ ਹੈ, ਤੇ ਮੈਂ ਸਾਰਾ ਕੇਸ ਬਣਾ ਕੇ ਵਿਦਇਨ 7 ਡੇਜ਼ ਜਾਂ 15 ਦਿਨਾਂ ਦੇ ਵਿੱਚ ਵਿੱਚ ਇਹ ਕੇਸ ਬਣਾ ਕੇ ਮੈਂ ਸਰਕਾਰ ਨੂੰ ਭੇਜ ਦੂੰਗਾ ਤੇ ਸਰਕਾਰ ਤੋਂ ਮਨਜ਼ੂਰੀ ਲੈ ਕੇ ਅਸੀਂ ਹੋਰ ਵੀ ਤੁਹਾਡੀ ਜਿਹੜੀ ਹੈ ਪ੍ਰਸ਼ਾਸਨ ਹਰ ਤਰ੍ਹਾਂ ਦੀ ਮਦਦ ਕਰਨ ਲਈ ਤਿਆਰ ਬੈਠਾ ਤੇ ਅਸੀਂ ਮਦਦ ਕਰਾਂਗੇ। ਤੁਸੀਂ ਮੇਰੇ ਕੋਲੇ ਜਦੋਂ ਮਰਜ਼ੀ ਆਓ, ਮੇਰੇ ਦਰਵਾਜ਼ੇ ਖੁੱਲ੍ਹੇ ਹੈ। ਹੁਣ ਜਦੋਂ ਡਿਪਟੀ ਕਮਿਸ਼ਨਰ ਇਹ ਗੱਲ ਕਹਿ ਰਿਹਾ ਹੈ, ਅਸੀਂ ਧਰਨੇ ਕਿਉਂ ਲਾਉਂਦੇ ਹਾਂ, ਅਸੀਂ ਮੁਜ਼ਾਹਰੇ ਕਿਉਂ ਲਾਉਂਦੇ ਹਾਂ, ਅਸੀਂ ਸੜਕਾਂ ਕਿਉਂ ਰੋਕਦੇ ਹਾਂ? 35-40 ਸਾਲ ਤੋਂ ਅਸੀਂ ਇਹ ਕੰਮ ਕਰਦੇ ਹਾਂ। ਅਸੀਂ ਇਸ ਕਰਕੇ ਰੋਕਦੇ ਹਾਂ ਕਿ ਅਫਸਰ ਸਾਡੀ ਗੱਲ ਨਹੀਂ ਸੁਣਦਾ। ਜੇ ਅਫਸਰ ਗੱਲ ਨਾ ਸੁਣੇ, ਗੱਲ ਸੁਣਾਉਣ ਵਾਸਤੇ, ਟੇਬਲ ਤੇ ਲਿਆਉਣ ਵਾਸਤੇ ਧਰਨੇ ਲਾਉਣੇ ਪੈਂਦੇ ਆ, ਪ੍ਰਦਰਸ਼ਨ ਕਰਨੇ ਪੈਂਦੇ ਆ, ਸਾਰਾ ਕੁਝ ਕਰਨਾ ਪੈਂਦਾ। ਤੇ ਇਹ ਅਸੀਂ ਤਾਂ ਇਸ ਕਰਕੇ ਨੈਸ਼ਨਲ ਦਲਿਤ ਮਹਾਪੰਚਾਇਤ ਨੂੰ ਡੀਸੀ ਨੇ ਕਿਹਾ ਕਿ ਤੁਸੀਂ ਆਓ ਜਦੋਂ ਮਰਜ਼ੀ, ਪੀੜਤ ਪਰਿਵਾਰ ਸਾਡੇ ਕੋਲ ਆਉਣ, ਅਸੀਂ ਉਹਨਾਂ ਨਾਲ ਮੀਟਿੰਗ ਕਰਾ ਕੇ ਤੇ ਸਰਕਾਰ ਤੋਂ ਮਨਜ਼ੂਰ ਕਰਾਵਾਂਗੇ। ਹੁਣ ਕਾਮਰੇਡ ਭਾਈਚਾਰਾ ਇਹਨਾਂ ਨੇ ਨਾ ਡਿਸਕਸ ਕੀਤਾ, ਦਲਿਤ ਜਥੇਬੰਦੀਆਂ ਦੇ ਨਾਲ, ਸਾਡੇ ਨਾਲ ਕੋਈ ਡਿਸਕਸ ਨਹੀਂ ਕੀਤਾ। ਪਿਛਲੀ ਵਾਰ ਵੀ ਜਦੋਂ ਇਹਨਾਂ ਨੇ ਇੱਥੇ ਇਕੱਠ ਕੀਤਾ ਸੀ, ਉਦੋਂ ਸਾਰੀਆਂ ਜਥੇਬੰਦੀਆਂ ਦੇ ਲੋਕ ਉੱਥੇ ਗਏ ਸੀ, ਮੈਂ ਖੁਦ ਵੀ ਉੱਥੇ ਗਿਆ ਸੀ, ਮੈਂ ਬੋਲ ਕੇ ਵੀ ਆਇਆ। ਇਹ ਕਹਿੰਦੇ ਜੀ ਸਾਡੀ ਕੋਈ ਆਪਣੀ ਕਮੇਟੀ ਬਣੀ ਹੋਈ ਹੈ, ਕਾਮਰੇਡਾਂ ਦੀ ਕੋਈ ਆਪਣੀ ਕਮੇਟੀ ਇਹਨਾਂ ਨੇ ਬਣਾਈ ਹੈ ਤੇ ਕਾਮਰੇਡ ਉਸ ਕਮੇਟੀ ਨੂੰ ਆਪਣੇ ਤਰੀਕੇ ਨਾਲ ਚਲਾ ਰਹੇ ਹੈ। ਸੇ ਦਲਿਤ ਜਥੇਬੰਦੀਆਂ ਦੇ ਨਾਲ ਇਹਨਾਂ ਨੇ ਕੋਈ ਦਲਿਤ ਜਥੇਬੰਦੀ ਦਾ ਨੁਮਾਇੰਦਾ ਉਹਦੇ ਵਿੱਚ ਸ਼ਾਮਲ ਮੈਨੂੰ ਲੱਗਦਾ ਨਹੀਂ ਕੀਤਾ। ਹੁਣ ਉਹਨਾਂ ਦੀ ਕੀ ਡਿਮਾਂਡ ਹੈ, ਇਹ ਉਹ ਕੀ ਕਹਿ ਰਹੇ ਨੇ, ਇਹ ਉਹਨਾਂ ਦਾ ਅਧਿਕਾਰ ਖੇਤਰ ਹੈ। ਪਰ ਅਸੀਂ ਜਿਹੜੀ ਗੱਲ ਕੀਤੀ ਹੈ, ਉਸੇ ਦਿਨ ਬੰਦੇ ਵੀ ਫੜੇ ਗਏ, ਮੇਰਾ ਖਿਆਲ 16 ਕਿ 18 ਬੰਦੇ ਹੁਣ ਤੱਕ ਫੜੇ ਗਏ। ਪਰ ਅਸੀਂ ਕਿਹਾ ਕਿ ਨਹੀਂ, ਜਿਹੜੇ ਬੰਦੇ ਸਾਰੇ ਹੈ ਉਹਨਾਂ ਨੂੰ ਸਾਰਿਆਂ ਨੂੰ ਗ੍ਰਿਫਤਾਰ ਕਰੋ। ਇਹ ਇਸ ਕਰਕੇ ਜੇ ਪ੍ਰਸ਼ਾਸਨ ਜਦੋਂ ਗੱਲ ਤੋਂ ਭੱਜੂਗਾ ਤਾਂ ਫਿਰ ਪ੍ਰਸ਼ਾਸਨ ਦੇ ਖਿਲਾਫ ਸਾਨੂੰ ਪ੍ਰੋਟੈਸਟ ਵੀ ਕਰਨਾ ਚਾਹੀਦਾ, ਰੋਡ ਵੀ ਜਾਮ ਕਰਨੇ ਚਾਹੀਦੀ ਹੈ। ਜਿਵੇਂ ਅੱਜ ਅਸੀਂ ਕਿਹਾ ਕਿ 15 ਦਿਨਾਂ ਦੇ ਵਿੱਚ ਵਿੱਚ ਜੇ ਦੋਸ਼ੀ 26 ਜਨਵਰੀ ਵਾਲੀ ਘਟਨਾ ਦੇ ਅੰਬੇਡਕਰ ਸਾਹਿਬ ਦਾ ਅਪਮਾਨ ਕਰਨ ਵਾਲੇ ਨਹੀਂ ਸਾਹਮਣੇ ਆਉਂਦੇ ਤਾਂ ਬਿਲਕੁਲ ਸੜਕਾਂ ਵੀ ਬੰਦ ਕਰਾਂਗੇ, ਸਾਰਾ ਕੁਝ ਕਰਾਂਗੇ, ਸਾਰੀਆਂ ਪਾਰਟੀਆਂ ਦੇ ਲੋਕ ਅਸੀਂ ਖੜ੍ਹੇ ਹਾਂ। ਤੋ ਇਸ ਕਰਕੇ ਇਹ ਦਾਨ ਸਿੰਘ ਵਾਲਾ ਮੁੱਦਾ ਕਿਸੇ ਪਾਰਟੀ ਦਾ ਮੁੱਦਾ ਨਹੀਂ ਹੈ, ਇਹ ਦਲਿਤਾਂ ਦਾ, ਪੀੜਤ ਲੋਕਾਂ ਦਾ ਮੁੱਦਾ ਹੈ। ਇੱਕ ਗੱਲ ਜ਼ਰੂਰ ਹੈਗੀ ਹੈ ਕਿ ਅਸੀਂ ਦੇਖੋ ਉਹ ਜਥੇਬੰਦੀਆਂ ਜਦੋਂ ਅਸੀਂ ਨਹੀਂ ਹੈਗੇ ਬਈ ਸਪੀਕਰਾਂ 'ਚ ਅਸੀਂ ਬੋਲੀਏ ਤੇ ਕਹੀਏ ਲੋਕਾਂ ਨੂੰ ਬਈ ਜਿਹੜੇ ਤੁਹਾਡੇ ਕੱਪੜੇ ਫਾਲਤੂ ਪਏ ਆ ਉਹ ਦੇ ਦਿਓ, ਹੋਰ ਸਾਨੂੰ ਦੇ ਦਿਓ, ਅਸੀਂ ਇਕੱਠੇ ਕਰਕੇ ਤੇ ਮੁੜ ਕੇ ਉਹਨਾਂ ਨੂੰ ਅਸੀਂ ਵੰਡ ਕੇ ਆ ਜਾਈਏ। ਇਹ ਕੰਮ ਤਾਂ ਦੇਖੋ ਸਰਕਾਰ ਦੀ ਡਿਊਟੀ ਬਣਦੀ ਹੈ, ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ। ਅਸੀਂ ਟੈਕਸ ਦਿੰਦੇ ਹਾਂ, ਹਰ ਚੀਜ਼ ਤੇ ਟੈਕਸ ਦਿੰਦੇ ਹਾਂ ਤੇ ਸਾਡਾ 40% ਪਾਪੂਲੇਸ਼ਨ ਸਾਡੀ ਦਲਿਤ ਭਾਈਚਾਰੇ ਦੀ ਪੰਜਾਬ 'ਚ, ਤੇ ਬਜਟ ਦੇ ਵਿੱਚ 40% ਹਿੱਸਾ ਸਾਡਾ ਬਣਦਾ ਹੈ ਤੇ ਉਸ ਹਿੱਸੇ ਦੇ ਮੁਤਾਬਕ ਵੀ ਜੇ ਅਸੀਂ ਮੰਗੀਏ ਤਾਂ ਘੱਟੋ ਘੱਟ 10-10 ਲੱਖ ਰੁਪਏ ਦਾ ਮੁਆਵਜ਼ਾ ਦਾਨ ਸਿੰਘ ਵਾਲੇ ਪਿੰਡ ਦੇ ਪੀੜਤ ਪਰਿਵਾਰਾਂ ਨੂੰ ਮਿਲਣਾ ਚਾਹੀਦਾ। ਇਹਦੇ ਅਸੀਂ ਬਿਲਕੁਲ ਹੱਕਦਾਰ। ਜਿਹੜੇ ਦੋਸ਼ੀ ਹੈਗੇ ਆ ਉਹ ਦੋਸ਼ੀਆਂ ਨੂੰ ਤੁਰੰਤ ਗ੍ਰਿਫਤਾਰ ਕਰਨਾ ਚਾਹੀਦਾ। ਹੁਣ ਕਾਮਰੇਡ ਭਾਈਚਾਰਾ ਵਿਚਾਰੇ ਉਹਨਾਂ ਦੀ ਉਹ ਕੀ ਡਿਮਾਂਡ ਉਹ ਕਰ ਰਹੇ ਹੈ, I don't know. ਪਰ ਦਲਿਤ ਮਹਾਪੰਚਾਇਤ ਆ, ਬੀਐਸਪੀ ਵਾਲੇ ਸਾਥੀ ਖੜ੍ਹੇ ਹੈ, ਕਾਂਗਰਸ ਪਾਰਟੀ ਵਾਲੇ ਸਾਥੀ ਖੜ੍ਹੇ ਹੈ, ਜਿਹੜੀਆਂ ਵੀ ਜਥੇਬੰਦੀਆਂ ਅਸੀਂ ਖੜ੍ਹੇ ਹਾਂ, ਅਸੀਂ ਦਾਨ ਸਿੰਘ ਵਾਲੇ ਘਟਨਾ ਦੀ ਸਖਤ ਸ਼ਬਦਾਂ 'ਚ ਆਲੋਚਨਾ ਕਰਦੇ ਹਾਂ, ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦੀ ਮੰਗ ਕਰਦੇ ਹਾਂ ਔਰ 10-10 ਲੱਖ ਰੁਪਈਆ ਮੁਆਵਜ਼ਾ ਤੁਰੰਤ ਸਰਕਾਰ ਉਹਨਾਂ ਨੂੰ ਦੇਵੇ। ਔਰ ਇਹ ਮੰਨਦੇ ਹਾਂ ਅਸੀਂ ਸਰਕਾਰ ਦਾ ਫੇਲਰ ਹੈ।
ਇੰਨੇ 3 ਦਿਨਾਂ ਤੋਂ ਲੜਾਈ ਚੱਲ ਰਹੀ ਸੀ ਉਹਨਾਂ ਦੀ, ਉਹਨਾਂ ਨੇ ਐਪਲੀਕੇਸ਼ਨ ਦਿੱਤੀ, ਪਰ ਕਿਤੇ ਨਾ ਕਿਤੇ ਪੁਲਿਸ ਉਸ ਗੱਲ ਨੂੰ ਦਬਾ ਰਹੀ ਹੈ। ਇਹ ਪੁਲਿਸ ਦੀ ਜਿਹੜੀ ਨਲਾਇਕੀ ਦੀ ਅਸੀਂ ਸਖਤ ਨਿੰਦਾ ਕਰਦੇ ਹਾਂ ਕਿ ਇਹਨਾਂ ਨੂੰ ਇਸ ਦੇ ਉੱਤੇ ਜ਼ਰੂਰ ਧਿਆਨ ਦੇਣਾ ਚਾਹੀਦਾ ਪੰਜਾਬ ਸਰਕਾਰ ਨੂੰ।
10 ਲੱਖ ਦੇ ਨਾਲ ਘਰ ਬਣਾ।
ਪੰਜਾਬ ਸਰਕਾਰ ਨੂੰ ਚਾਹੀਦਾ ਹੈ ਕਿ 10 ਲੱਖ ਰੁਪਏ ਦਾ ਜਿਹੜਾ ਨੁਕਸਾਨ ਉਹਨਾਂ ਦਾ ਹੋਇਆ ਉਹ ਤੇ ਪਲੱਸ ਉਹਨਾਂ ਨੂੰ ਘਰ ਜਿਹੜੇ ਆ ਬਣਾ ਕੇ ਦੇਣ ਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਇਹ ਬਣਦੀ ਹੈ, ਉਹਨੂੰ ਇਹ ਨਿਭਾਉਣੀ ਚਾਹੀਦੀ।